ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ੴ ਸਤਿਗੁਰ ਪ੍ਰਸਾਦ ਸਲੋਕ ਉਚਾ ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖਣ ਕੌਸਮ ਰਥ ਉਚਾ ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਾਖਣ ਕੌਸਮ ਰਥ ਸ਼ੰਤ ਜਿਉ ਜਾਣਿਓ ਤਿਉ ਰਾਖ ਹਰ ਪ੍ਰਭ ਤੇਰਾ ਕੀਤੇ ਗਣਿਓ ਅਸੰਖ ਅਵਗਣ ਮੇਰਿਆ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੁਲੀਐ ਮੋਹ ਮਗਨ ਬਿਕਰਾਲ ਮਾਇਆ ਤੋਂ ਪ੍ਰਸਾਦੀ ਘੂਲੀਐ ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰ ਹੂੰ ਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰੋ ਕਾੜ ਪਉ ਜਲ ਫੇਰਿਆ ਸਲੋਕ नृत ना पवे असंख गुण ऊंचा प्रभु का नानक की विनंतिया मिले निथावे था दूसर ना ही ठाव का प ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਐ ਧਿਆਏ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈਐ ਤਜ ਮਾਨ ਮੋਹ ਵਿਕਾਰ ਦੂਜਾ ਏਕ ਸਿਉ ਲਿਵਲਾਈਐ ਅਰਪਿ ਮਨ ਤਨ ਪ੍ਰਭ ਆਗੇ ਆਪ ਸਗਲ ਮਿਟਾਈਐ ਵਿਨਵੰਤ ਨਾਨਕ ਧਾਰ ਕਿਰਪਾ ਸਾਚ ਨਾਮ ਸਮਾਈਐ ਸਲੋਕ ਹਰੇ ਮਨ ਤਾ ਕੋ ਧਿਆਈਐ ਸਭ ਬਿਦ ਜਾ ਕੈ ਹਾਥ RAM ਨਾਮ ਧਨ ਸੰਚੀਐ ਨਾਨਕ ਨਿਭੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੀ ਕੋਏ ਥਾਣਥ ਨੰਤਰ ਆਪ ਚਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਿਆ ਸਰਬ ਦਾਤਾ ਪ੍ਰਭ ਤਰੀ ਗੋਪਾਲ ਗੋਬਿੰਦ अंत नाहे व्यंत गुण ताके क्या गणी भज शरण स्वामी सुखो गामी तिस बिना अन नाही कोए बिनवंत नानक दया धारो तिस पर प्राप्त नाम होए सोलोक चित जे चित बिया सो मैं पाया ਨਾਨਕ ਨਾਮ ਧਿਆਏ ਸੁਖ ਸਬਾਇਆ ਸ਼ੰਤ ਅਬ ਮਨ ਝੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਵਿਖ ਪੁਜ ਜੀ ਤਪਤ ਅਗਾਨਿਆ ਗਹਿ ਪੁਜਾਲੀਨੇ ਦਇਆ ਕੀਨੇ ਆਪਣੇ ਕਰ ਮੰਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇਕ ਪੱਲੇ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪੱਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵਾਂ ਘਰ ਦੁਚਾ ਸ਼ੰਤ ਏਕ ਓੰਕਾਰ ਸਤਿਗੁਰ ਪ੍ਰਸਾਦ ਏ ਨਾਨਕ ਆਖੇ ਪ੍ਰਭੂ ਮੈਂ ਤੇਰੀ ਸਰਣ ਆਇਆ ਹਾਂ ਤੂੰ ਸਰਣ ਆਏ ਦੀ ਰੱਖਿਆ ਕਰਨ ਦੀ ਤਾਕਤ ਰੱਖਦਾ ਹੈ ਏ ਸਭ ਤੋਂ ਉੱਚੇ ਏ ਅਪਹੁੰਚ ਏ ਬਿਆੰਤ ਤੂੰ ਸਭ ਦਾ ਮਾਲਕ ਹੈ ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ ਬਿਆਨ ਤੋਂ ਪਰੇ ਹੈ ਸ਼ਾਂਤ ਹੇ ਹਰੀ ਹੇ ਪ੍ਰਭੂ ਮੈਂ ਤੇਰਾ ਹਾਂ ਜਿਵੇਂ ਜਾਣੋ ਤਿਵੇਂ ਮਾਇਆ ਦੇ ਮੋਹ ਤੋਂ ਮੈਨੂੰ ਰੱਖਿਆ ਕਰ ਮੈਂ ਆਪਣੇ ਕਿੰਨੇ ਕੁ ਔਗਣ ਗਿਣਾਵਾਂ ਹੇ ਪ੍ਰਭੂ ਮੇਰੇ ਅਗਣਤ ਹੀ ਔਗਣ ਹਨ ਪਾਪਾਂ ਦੇ ਗੇੜਾਂ ਵਿੱਚ ਫਸਿਆ ਰਹਿੰਦਾ ਹਾਂ ਨਿਤ ਹੀ ਸਦਾ ਹੀ ੁਕਾਈ ਖਾ ਜਾਈਦੀ ਹੈ ਭਿਆਨਕ ਮਾਇਆ ਦੇ ਮੋਹ ਵਿੱਚ ਮਸਤ ਰਹੀਦਾ ਹੈ ਤੇਰੀ ਕਿਰਪਾ ਨਾਲ ਹੀ ਵੱਸ ਸਕੀਦਾ ਹੈ ਐਸੀ ਜੀਵ ਦੁਖਦਾਈ ਵਿਕਾਰ ਆਪਣੇ ਵੱਲੋਂ ਪਰਦੇ ਵਿੱਚ ਕਰਦੇ ਹਾਂ ਪਰ हे ਪ੍ਰਭੂ ਤੂੰ ਸਾਡੇ ਨੇੜੇ ਤੋਂ ਨੇੜੇ ਸਾਡੇ ਨਾਲ ਹੀ ਵਸਦਾ ਹੈ ਨਾਨਕ ਬੇਨਤੀ ਕਰਦਾ ਹੈ हे ਪ੍ਰਭੂ ਸਾਡੇ ਉੱਤੇ ਮਿਹਰ ਕਰ ਸਾਨੂੰ ਜੀਵਾਂ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਵਿੱਚੋਂ ਕੱਢ ਲੈ दी दी नू नू हे भाई परमात्मा ਦੇ ਅਗਿਣਤ ਓ ਗੁਣਾਦਾਨ ਨਿਰਨਾ ਨਹੀਂ ਉਕੀਤਾ ਜਾ ਸਕਦਾ ਉਸ ਦਾ ਨਿਮਾਣਾ ਬੜਪਣ ਸਭ ਤੋਂ ਉੱਚਾ ਹੈ ਨਾਨਕ ਜੀ ਉਸੇ ਦੀ ਦਰ ਤੇ ਅਰਦਾਸ ਹੈ ਕਿ ਮੈਨੂੰ ਨਿਆਸਰੇ ਨੂੰ ਉਸ ਦੇ ਚਰਨਾਂ ਵਿੱਚ ਥਾਂ ਮਿਲ ਜਾਏ ਸ਼ਾਂਤ हे ਭਾਈ ਅਸਾਂ ਜੀਵਾਂ ਵਾਸਤੇ ਪਰਮਾਤਮਾ ਤੋਂ ਬਿਨਾਂ ਹੋਰ ਥਾਂ ਨਹੀਂ ਹੈ ਪਰਮਾਤਮਾ ਦਾ ਛੱਡ ਕੇ ਅਸੀਂ ਕਿਸ ਤੇ ਪਾਸ ਜਾ ਸਕਦੇ ਹਾਂ ਦੋਵੇਂ ਹੱਥ ਜੋੜ ਕੇ ਅਠੇ ਪੈਰ ਹਰ ਵੇਲੇ ਪ੍ਰਭੂ ਦਾ ਧਿਆਨ ਧਰਨਾ ਚਾਹੀਦਾ ਹੈ ਏ ਭਾਈ ਆਪਣੇ ਉਸ ਪ੍ਰਭੂ ਦਾ ਧਿਆਨ ਧਰ ਕੇ ਉਸ ਦੇ ਦਰਤ ਤੋਂ ਮੰਨੀ ਮੰਗੀ ਮੂਰਾਦ ਹਾਸਲ ਕਰ ਲਈਦੀ ਹੈ ਆਪਣੇ ਅੰਦਰ ਅਹੰਕਾਰ ਮੂਹ ਅਤੇ ਕੋਈ ਹੋਰ ਆਸਰਾ ਪਾਲਨ ਦਾ ਭੈੜ ਤਿਆ ਕੇ ਇੱਕ ਪਰਮਾਤਮਾ ਦੇ ਚਰਨਾਂ ਨਾਲ ਹੀ ਸੁਰਤ ਜੋੜਨੀ ਚਾਹੀਦੀ ਹੈ हे ਭਾਈ ਪ੍ਰਭੂ ਦੀ ਹਜ਼ੂਰੀ ਵਿੱਚ ਆਪਣਾ ਮਨ ਆਪਣਾ ਸਰੀਰ ਭੇਟਾ ਕਰਕੇ ਆਪਣੇ ਅੰਦਰੋਂ ਸਾਰਾ ਆਪਾ ਪਾਪ ਮਿਟਾ ਦੇਣਾ ਚਾਹੀਦਾ ਹੈ ਨਾਨਕ ਤਾਂ ਪ੍ਰਭੂ ਦੇ ਦਰ ਤੇ ਹੀ ਬੇਨਤੀ ਕਰਦਾ ਹੈ ਤੇ ਆਪਦਾ ਹੈ हे ਪ੍ਰਭੂ ਮਿਹਰ ਕਰ ਤੇਰੀ ਮਿਹਰ ਨਾਲ ਹੀ ਤੇਰਾ ਸਦਾ ਤੇ ਰਹਿਣ ਵਾਲੇ ਨਾਮ ਵਿੱਚ ਲੀਨ ਹੋ ਸਕੀਦਾ ਹੈ हे ਮੇਰੇ ਮਨ ਜਿਸ ਪਰਮਾਤਮਾ ਦੇ ਹੱਥ ਵਿੱਚ ਸਾਡੀ ਹਰੇਕ ਜੀਵਨ ਜੁਗਤ ਹੈ ਉਸ ਦਾ ਨਾਮ ਸਿਮਰਨਾ ਚਾਹੀਦਾ ਹੈ। ਏ ਨਾਨਕ ਪਰਮਾਤਮਾ ਦਾ ਨਾਮ ਤਾਂ ਇਕੱਠਾ ਕਰਨਾ ਚਾਹੀਦਾ ਹੈ। ਇਹੀ ਧਨ ਸਾਡੇ ਨਾਲ ਸਾਥ ਜਾਂਦਾ ਹੈ। ਸ਼ਾਂਤ ਏ ਭਾਈ ਸਦਾ ਪਰਮਾਤਮਾ ਹੀ ਸਦਾ ਨਾਲ ਨਿਭਣ ਵਾਲਾ ਸਾਥੀ ਹੈ। ਉਸ ਤੋਂ ਬਿਨਾ ਹੋਰ ਕੋਈ ਸਾਥੀ ਨਹੀਂ। ਉਹੀ ਪਰਮਾਤਮਾ ਪਾਣੀ ਵਿੱਚ ਧਰਤੀ ਵਿੱਚ ਹਰੇਕ ਥਾਂ ਵਿੱਚ ਵਸਦਾ ਹੈ। ਹੇ ਭਾਈ ਉਹ ਮਾਲਕ ਪ੍ਰਭੂ ਪਾਣੀ ਵੀ ਧਰਤੀ ਵੀ ਤੇ ਆਕਾਸ਼ ਵਿੱਚ ਵਿਆਪ ਰਿਹਾ ਹੈ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਉਸ ਗੋਪਾਲ ਗੋਵਿੰਦੇ ਗੁਣਾ ਦਾ ਅੰਤ ਨਹੀਂ ਪੈ ਸਕਦਾ ਉਸ ਦੇ ਗੁਣ ਬਿਆਨਤ ਹਨ ਮੈਂ ਉਸ ਦੇ ਗੁਣ ਦੀ ਕੀ ਨਹੀਂ ਸਕਦਾ ਹੇ ਭਾਈ ਉਸ ਮਾਲਕ ਦੀ ਸ਼ਰਨ ਪਿਆ ਰਹੋ ਉਹ ਹੀ ਸਾਰੇ ਸੁਖ અપਤਾਨ ਵਾਲਾ ਹੈ ਉਸ ਤੋਂ ਬਿਨਾ ਅਸਾਂ ਜੀਵਨ ਦਾ ਹੋਰ ਕੋਈ ਆਸਰਾ ਨਹੀਂ ਨਾਨਕ ਬੇਨਤੀ ਕਰਦਾ ਹੈ हे ਪ੍ਰਭੂ ਜਿਸ ਉਤੇ ਤੂੰ ਮਿਹਰ ਕਰਦਾ ਹੈ ਉਸ ਨੂੰ ਤੇਰਾ ਨਾਮ ਹਾਸਲ ਹੋ ਜਾਂਦਾ ਹੈ हे ਨਾਨਕ ਆਖੇ ਭਾਈ ਪਰਮਾਤਮਾ ਨਾਮ ਸਿਮਰਿਆ ਕਰ ਉਸ ਦੇ ਦਰ ਤੋਂ ਸਾਰੇ ਸੁੱਖ ਮਿਲ ਜਾਂਦੇ ਹਨ ਮੈਂ ਤਾਂ ਜਿਹੜੀ ਵੀ ਮੰਗ ਆਪਣੇ ਚਿੱਤ ਵਿੱਚ ਉਸ ਪਾਸੋਂ ਮੰਗੀ ਹੈ ਉਹ ਮੈਨੂੰ ਸਦਾ ਮਿਲ ਗਈ ਸ਼ਾਂਤ हे भाई गुरु दी संगत ਵਿੱਚ ਮਿਲ ਕੇ ਹੁਣ ਮੇਰਾ ਮਨ ਮਾਇਆ ਦੇ ਮੋਹ ਤੋਂ ਸੰਤੰਤਰ ਹੋ ਗਿਆ ਹੈ ਜਿਨ੍ਹਾਂ ਨੇ ਵੀ ਗੁਰੂ ਦੀ ਸਰਨ ਪੈ ਕੇ ਪਰਮਾ ਦਾ ਨਾਮ ਸਿਮਰਿਆ ਹੈ ਉਹਨਾਂ ਦੀ ਚਿੰਦ ਪ੍ਰਮਾਤਮਾ ਦੀ ਜੋਤ ਵਿੱਚ ਲੀਨ ਰਹਿੰਦੀ ਹੈ हे भाई ਪਰਮਾ ਦਾ ਨਾਮ ਸਿਮਰਿਆ ਸਾਰੇ ਪਾਪ ਮਿਟ ਜਾਂਦੇ ਹਨ ਵਿਕਾਰਾਂ ਦੀ ਸੜਨ ਮੁੱਕ ਜਾਂਦੀ ਹੈ ਮਨ ਮਾਇਆ ਵੱਲੋਂ ਰੱਜ ਜਾਂਦਾ ਹੈ ਜਿਨ੍ਹਾਂ ਉੱਤੇ ਪ੍ਰਭੂ ਤਿਆ ਕਰਦਾ ਹੈ ਜਿਨ੍ਹਾਂ ਦੀ ਬਾਹ ਫੜ ਕੇ ਆਪਣੇ ਬਣਾ ਲੈਂਦਾ ਹੈ ਤੇ ਆਦਰ ਦਿੰਦਾ ਹੈ ਜਿਨ੍ਹਾਂ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ ਆਪਣੇ ਨਾਲ ਮਿਲਾ ਲੈਂਦਾ ਹੈ ਉਹਨਾਂ ਦੇ ਜਨਮ ਮਰਨ ਦੇ ਸਾਰੇ ਦੁੱਖ ਸੜ ਕੇ ਸੁਆਹ ਹੋ ਜਾਂਦੇ ਹਨ ਨਾਨਕ ਬੇਨਤੀ ਕਰਦਾ ਹੈ हे ਭਾਈ ਜਿਨ੍ਹਾਂ ਉੱਤੇ ਪ੍ਰਭੂ ਮਿਹਰ ਕਰਦਾ ਹੈ ਉਹਨਾਂ ਨੂੰ ਇੱਕ ਪਲ ਵਿੱਚ ਆਪਣੇ ਨਾਲ ਮਿਲਾ ਲੈਂਦਾ ਹੈ ਸਤਿ ਸਵਾਹੇ ਗੁਰੂ ਜੀ ਕੀ ਫਤਿਹ